The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਸਤਾਈ ਦਸੰਬਰ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ, ਪੋਹ ਮਹੀਨੇ ਦੀ ਚੌਦਾਂ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ। ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ ਫਲਿੱਪਿੰਗ ਟੈਕਸ ਦੀ, ਜਿਹੜਾ ਕਿ ਬੀਸੀ ਵਿੱਚ ਪਹਿਲੀ ਜਨਵਰੀ ਤੋਂ ਲੱਗਣ ਜਾ ਰਿਹਾ। ਟਰੂਡੋ ਨੇ ਟਰੰਪ ਨੂੰ ਬੰਦਿਆਂ ਵਾਂਗੂ ਕੀ ਸਮਝਾਇਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਅਮਰੀਕਾ ਦੇ ਵਿੱਚ ਪਏ ਇੱਕ ਵੱਡੇ ਸਮਾਜਿਕ ਪਾੜੇ ਦੀ। ਬੀਤੇ ਦੋ ਦਿਨਾਂ ਤੋਂ ਅਮਰੀਕਨ ਗੋਰਿਆਂ ਅਤੇ ਭਾਰਤੀ IT ਕਾਮਿਆਂ ਵਿਚਾਲੇ ਇੱਕ ਵੱਡੀ ਸ਼ਬਦੀ ਜੰਗ ਚੱਲ ਰਹੀ ਆ। ਇਹ ਜੰਗ ਸ਼ੁਰੂ ਕਿੱਥੋਂ ਹੋਈ, ਇਹਦੇ ਕਾਰਨ ਕੀ ਰਹੇ ਤੇ ਗੱਲ ਕਿੱਧਰ ਨੂੰ ਜਾ ਰਹੀ ਆ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ। ਡਾਕਟਰ ਮਨਮੋਹਨ ਸਿੰਘ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਚੜ੍ਹਾਈ ਕਰ ਗਏ ਆ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਚੀਨ ਦੀ, ਜਿਨ੍ਹਾਂ ਨੇ ਕਿ ਭਾਰਤ ਦੀ ਸਰਹੱਦ ਦੇ ਉੱਤੇ ਬ੍ਰਹਮਪੁੱਤਰ ਨਦੀ ਦੇ ਉੱਤੇ ਇੱਕ ਵੱਡਾ ਡੈਮ ਬਣਾਉਣ ਦਾ ਐਲਾਨ ਕਰ ਸੁੱਟਿਆ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਣੇ ਆ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਤੋਂ, ਜਿੱਥੇ ਕਿ ਬੀਸੀ ਸਰਕਾਰ ਪਹਿਲੀ ਜਨਵਰੀ ਤੋਂ ਲੋਕਾਂ ਨੂੰ ਇੱਕ ਨਵਾਂ ਤੋਹਫਾ ਦੇਣ ਜਾ ਰਹੀ ਹੈ ਫਲਿੱਪਿੰਗ ਟੈਕਸ ਦੇ ਰੂਪ ਵਿੱਚ, ਤਾਂ ਕਿ ਘਰਾਂ ਦੀਆਂ ਕੀਮਤਾਂ ਨੂੰ ਨੱਥ ਪਾਈ ਜਾ ਸਕੇ। ਸੋ ਇਹ ਜਿਹੜਾ ਫਲਿੱਪਿੰਗ ਟੈਕਸ ਆ, ਜਿਹਦੀ ਅਨਾਉਂਸਮੈਂਟ ਪਹਿਲਾਂ ਹੀ ਕੀਤੀ ਗਈ ਸੀ, ਇਹਨੇ ਪਹਿਲੀ ਜਨਵਰੀ ਵੀਹ ਸੌ ਪੱਚੀ ਤੋਂ ਕੰਮ ਕਰਨਾ ਆਰੰਭ ਕਰ ਦੇਣਾ ਆ। ਸੋ ਮਤਲਬ ਵੀ ਇੱਕ ਜਨਵਰੀ ਵੀਹ ਸੌ ਪੱਚੀ ਤੋਂ ਬਾਅਦ ਜੇਕਰ ਤੁਸੀਂ ਕੋਈ ਘਰ ਵੇਚੋਗੇ ਲਿਆ ਹੋਇਆ, ਜਿਹਨੂੰ ਕਿ ਲਏ ਹੋਏ ਨੂੰ ਹਜੇ ਦੋ ਸਾਲ ਨਹੀਂ ਹੋਏ, ਤਾਂ ਉਹਦੇ ਉੱਤੇ ਤੁਹਾਨੂੰ ਟੈਕਸ ਦੇਣਾ ਪਊਗਾ। ਚਾਹੇ ਘਰ ਤੁਹਾਡੇ ਆਪਣੇ ਨਾਂ ਦੇ ਉੱਤੇ ਆ, ਚਾਹੇ ਕੰਪਨੀ ਦੇ ਨਾਂ ਤੇ ਆ, ਕਾਰਪੋਰੇਸ਼ਨ ਦੇ ਨਾਂ ਤੇ ਆ, ਪਾਰਟਨਰਸ਼ਿਪ ਜਾਂ ਟਰਸਟ ਦੇ ਨਾਂ ਦੇ ਉੱਤੇ ਆ। ਜੇਕਰ ਤੁਸੀਂ ਦੋ ਸਾਲ ਤੋਂ ਪਹਿਲਾਂ ਪਹਿਲਾਂ ਲਿਆ ਹੋਇਆ ਘਰ ਆ, ਟਾਊਨ ਹਾਊਸ ਆ, ਕੌਂਡੋ ਆ, ਨਵਾਂ ਆ ਜਾਂ ਪੁਰਾਣਾ ਆ, ਉਹ ਵੇਚੋਗੇ, ਉਹਦੇ ਉੱਤੇ ਜਿਹੜਾ ਵੀ ਮੁਨਾਫਾ ਹੋਊਗਾ ਉਹਦੇ ਉੱਤੇ ਤੁਹਾਨੂੰ ਵੀਹ ਪਰਸੈਂਟ ਟੈਕਸ ਲੱਗਣਾ ਆ ਪਹਿਲੇ ਸਾਲ ਦੇ ਵਿੱਚ। ਮੰਨ ਲਓ ਤਿੰਨ ਸੌ ਪੈਂਹਠ ਦਿਨ ਹੋ ਗਏ ਆ, ਤੁਸੀਂ ਘਰ ਨਹੀਂ ਵੇਚਿਆ, ਤੁਸੀਂ ਦੂਜੇ ਸਾਲ ਵਿੱਚ ਚਲੇ ਗਏ ਆ, ਤਾਂ ਫਿਰ ਇੱਕ ਵੱਖਰਾ ਫਾਰਮੂਲਾ ਦਿੱਤਾ ਗਿਆ ਜਿਹੜਾ ਕਿ ਦਿਨ ਗਿਣੇ ਜਾਣਗੇ, ਤੁਸੀਂ ਕਿੰਨੇ ਦਿਨਾਂ ਬਾਅਦ ਘਰ ਵੇਚ ਰਹੇ ਆ, ਉਹ ਫਾਰਮੂਲੇ ਦੇ ਵਿੱਚ ਉਹ ਦਿਨ ਪਾ ਕੇ ਉਸ ਹਿਸਾਬ ਦੇ ਨਾਲ ਕੈਲਕੂਲੇਟ ਕੀਤਾ ਜਾਊਗਾ। ਉਹ ਜਿਹੜਾ ਟੈਕਸ ਆ ਪਹਿਲੇ ਸਾਲ ਦੇ ਵੀਹ ਪਰਸੈਂਟ ਟੈਕਸ ਨਾਲੋਂ ਥੋੜ੍ਹਾ ਜਿਹਾ ਘੱਟ ਬਣਦਾ ਆ। ਸੋ ਮਤਲਬ ਕੀ ਆ, ਜੇ ਪਹਿਲੇ ਸਾਲ ਤੁਸੀਂ ਘਰ ਵੇਚਤਾ ਉਹਦੇ ਪ੍ਰੋਫਿਟ ਤੇ ਵੀਹ ਪਰਸੈਂਟ ਟੈਕਸ, ਜੇ ਦੂਜੇ ਸਾਲ ਵੇਚੋਗੇ ਤਾਂ ਦਿਨਾਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਘੱਟ ਟੈਕਸ, ਤੇ ਜੇ ਤੁਸੀਂ ਦੋ ਸਾਲ ਤੋਂ ਬਾਅਦ ਘਰ ਵੇਚਦੇ ਆ, ਉਹਦੇ ਉੱਤੇ ਪ੍ਰੋਫਿਟ ਬਣਾਉਂਦੇ ਆ, ਫਿਰ ਬੀਸੀ ਸਰਕਾਰ ਦਾ ਕੋਈ ਟੈਕਸ ਨਹੀਂ ਉਹਦੇ ਉੱਤੇ। ਪਰ ਇਹਦਾ ਮਤਲਬ ਇਹ ਨਹੀਂ ਕਿ ਹੋਰ ਟੈਕਸ ਹੈ ਨਹੀਂ ਗੇ। ਜਿਹੜਾ ਵੀ ਤੁਹਾਨੂੰ ਕੋਈ ਪ੍ਰੋਫਿਟ ਹੁੰਦਾ ਕਿਤੇ ਵੀ, ਜੇਕਰ ਉਹ ਤੁਹਾਡਾ ਪ੍ਰਿੰਸੀਪਲ ਰੈਜ਼ੀਡੈਂਸ ਨਹੀਂ ਆ, ਤਾਂ ਉਹਦੇ ਉੱਤੇ ਕੈਪੀਟਲ ਗੇਨ ਵੀ ਦੇਣਾ ਪੈਂਦਾ, ਉਹ ਫੈਡਰਲ ਸਰਕਾਰ ਦਾ ਟੈਕਸ ਆ। ਸੋ ਜਿੰਨੀ ਵੀ ਤੁਹਾਨੂੰ ਆਮਦਨ ਹੁੰਦੀ ਆ ਘਰ ਦੇ ਵਿੱਚੋਂ ਪ੍ਰੋਫਿਟ ਹੁੰਦਾ, ਉਹ ਉਹਦੇ ਹਿਸਾਬ ਦੇ ਨਾਲ ਲੱਗਦਾ। ਸੋ ਮਤਲਬ ਇਹ ਆ ਕਿ ਜਿਹੜੇ ਲੋਕ ਜਲਦੀ ਜਲਦੀ ਘਰ ਵੇਚਦੇ ਰਹਿੰਦੇ ਸੀਗੇ, ਪ੍ਰੋਫਿਟ ਕੱਢਦੇ ਰਹਿੰਦੇ ਸੀਗੇ, ਉਹਨਾਂ ਨੂੰ ਨੱਥ ਪਾਉਣ ਦੇ ਵਾਸਤੇ ਬੀਸੀ ਵਿੱਚ ਇਹ ਟੈਕਸ ਜਿਹੜਾ ਲਿਆਂਦਾ ਗਿਆ ਆ। ਪਰ ਇਹ ਲਿਆਂਦਾ ਉਦੋਂ ਸੀ, ਅਨਾਉਂਸ ਉਦੋਂ ਕੀਤਾ ਸੀ ਜਦੋਂ ਮਾਰਕੀਟ ਬੜੀ ਹੌਟ ਸੀਗੀ। ਹੁਣ ਤਾਂ ਪੁੱਠੇ ਕੰਮ ਹੋਏ ਹੋਏ ਆ, ਜਿਨ੍ਹਾਂ ਨੇ ਘਰ ਮਹਿੰਗੇ ਲਏ ਹੋਏ ਸੀਗੇ ਉਹ ਤਾਂ ਸਸਤੇ ਹੋ ਕੇ ਵਿਕ ਰਹੇ ਆ। ਸੋ ਇਹ ਫਲਿੱਪਿੰਗ ਟੈਕਸ ਉਦੋਂ ਜਾ ਕੇ ਕੰਮ ਜ਼ਿਆਦਾ ਕਰੂਗਾ ਜਦੋਂ ਘਰ ਦੁਬਾਰਾ ਮਹਿੰਗੇ ਹੋਣ ਲੱਗ ਪਏ। ਅਨਾਉਂਸਮੈਂਟ ਹੋ ਗਈ ਆ, ਪਰ ਇਹਦਾ ਬਹੁਤਾ ਅਸਰ ਇਸ ਕਰਕੇ ਨਹੀਂ ਹੋਣਾ ਕਿਉਂਕਿ ਕੀਮਤਾਂ ਹੁਣ ਵਧ ਨਹੀਂ ਰਹੀਆਂ, ਬਹੁਤਾ ਫਾਇਦਾ ਇਹਦੇ ਵਿੱਚੋਂ ਨਿਕਲ ਨਹੀਂ ਰਿਹਾ। ਇਸੇ ਨਾਲ ਆਪਾਂ ਗੱਲਬਾਤ ਕਰੀਏ Canada ਦੀ।
Canada ਦੇ ਵਿੱਚ ਜਿਹੜੇ ਟੋਰੀ ਆਪਣੇ ਹੈਗੇ ਕੰਜ਼ਰਵੇਟਿਵ ਪਾਰਟੀ ਆ, ਇਹ ਕਹਿੰਦੇ ਆ ਵੀ ਟਰੂਡੋ ਦੀ ਸਰਕਾਰ ਸੁੱਟਣ ਵਾਸਤੇ ਅਸੀਂ ਜਨਵਰੀ ਦੇ ਅਖੀਰ ਦੇ ਵਿੱਚ ਬੇਭਰੋਸਗੀ ਦਾ ਮਤਾ ਸੰਸਦ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਜਗਮੀਤ ਸਿੰਘ ਜਿਹੜੇ ਆ ਉਹ ਵੀ ਹੁਣ ਕਹਿ ਰਹੇ ਆ ਕਿ ਆਪਾਂ ਸਰਕਾਰ ਜਿਹੜੀ ਆ ਸੁੱਟ ਲੈਣੀ ਆ। ਬਲਾਕ ਕੁਬੈਕਵਾ ਵਾਲੇ ਵੀ ਟਰੂਡੋ ਤੋਂ ਨਾਰਾਜ਼ ਨੇ। ਸੋ ਟੋਰੀ ਪਾਰਟੀ ਚਾਹੁੰਦੀ ਆ ਵੀ ਜਲਦ ਤੋਂ ਜਲਦ ਜਿਹੜਾ ਆ ਉਹ ਟਰੂਡੋ ਸਰਕਾਰ ਸੁੱਟ ਲਈ ਜਾਵੇ ਤਾਂ ਕਿ ਇੱਕ ਬਣੀ ਹੋਈ ਵੇਵ ਦਾ ਫਾਇਦਾ ਉਠਾਇਆ ਜਾ ਸਕੇ। ਸੋ ਜਿੱਥੇ ਇੱਕ ਪਾਸੇ ਟਰੂਡੋ ਨੂੰ ਸੁੱਟਣ ਵਾਸਤੇ ਘਰ ਦੇ ਵਿੱਚ ਜ਼ੋਰ ਲੱਗਾ ਹੋਇਆ, ਦੂਜੇ ਪਾਸੇ ਟਰੰਪ ਜਿਹੜੇ ਆ ਉਹ ਕ੍ਰਿਸਮਸ ਵਾਲੇ ਦਿਨ ਅਤੇ ਰਾਤ ਨੂੰ ਵੀ ਟਰੂਡੋ ਨੂੰ ਭੁੱਲੇ ਨਹੀਂ। ਟਰੂਡੋ ਦੀ ਯਾਦ ਦੇ ਵਿੱਚ ਉਹ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਉਂਦੇ ਰਹੇ ਆ। ਹੁਣ ਟਰੰਪ ਜਿਹੜੇ ਆ ਇੱਕ ਵਾਰੀ ਨਹੀਂ, ਤਕਰੀਬਨ ਅੱਧੀ ਦਰਜਨ ਤੋਂ ਵੱਧ ਵਾਰ ਇਹ ਗੱਲ ਕਹਿ ਚੁੱਕੇ ਆ ਕਿ Canada ਜਿਹੜਾ ਜੀ ਉਹ ਅਸੀਂ ਇਕਵੰਜਵੀਂ ਸਟੇਟ ਜਿਹੜੀ ਅਮਰੀਕਾ ਦੀ ਮੰਨਦੇ ਆ, ਜਾਂ ਉੱਧਰ ਨੂੰ ਉਹ ਇਸ਼ਾਰਾ ਕਰਦੇ ਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਉਹ Canada ਦਾ ਗਵਰਨਰ ਜਿਹੜਾ ਆ ਕੇ ਸੰਬੋਧਿਤ ਹੁੰਦੇ ਆ, ਕ੍ਰਿਸਮਸ ਦੀਆਂ ਵਧਾਈਆਂ ਦੇਣ ਲੱਗਿਆਂ ਵੀ ਉਹਨਾਂ ਨੇ ਆਪਣੀ ਪੋਸਟ ਵਿੱਚ ਅਜਿਹਾ ਹੀ ਕੀਤਾ। ਸੋ ਪਹਿਲਾਂ ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਚੁੱਪੇ ਰਹੇ ਆ, ਪਰ ਹੁਣ ਉਹਨਾਂ ਨੇ ਬੰਦਿਆਂ ਵਾਂਗੂ ਟਰੂਡੋ ਨੂੰ ਸਮਝਾਉਣ, ਟਰੰਪ ਨੂੰ ਸਮਝਾਉਣ ਵਾਸਤੇ ਕੁਝ ਕੀਤਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਟਵਿੱਟਰ ਦੇ ਉੱਤੇ ਇੱਕ ਵੀਡੀਓ ਜਿਹੜੀ ਪੋਸਟ ਕੀਤੀ ਆ, ਜਿਹਦਾ ਹੈਡਿੰਗ ਸੀਗਾ "Some information about Canada for Americans", ਮਤਲਬ ਕਿ ਅਮਰੀਕਨ ਲੋਕਾਂ ਦੇ ਵਾਸਤੇ Canada ਦੇ ਬਾਰੇ ਕੁਝ ਜਾਣਕਾਰੀ। ਇਹ ਇੱਕ ਵੀਹ ਸੌ ਦਸ ਦੀਆਂ ਵਿੰਟਰ ਓਲੰਪਿਕਸ ਤੋਂ ਪਹਿਲਾਂ ਤਿਆਰ ਕੀਤੀ ਇੱਕ ਵੀਡੀਓ ਸੀਗੀ, ਜਿਹਦੇ ਵਿੱਚ Canada ਦੇ ਬਾਰੇ, Canada ਦੀਆਂ ਪ੍ਰਾਪਤੀਆਂ ਬਾਰੇ, Canada ਦੇ ਅਮਰੀਕਾ ਨਾਲ ਸੰਬੰਧਾਂ ਬਾਰੇ, Canada ਅਮਰੀਕਾ ਦੀਆਂ ਸਾਂਝੀਆਂ ਲੋੜਾਂ ਬਾਰੇ ਇਹਦੇ ਵਿੱਚ ਬਹੁਤ ਸਾਰਾ ਜ਼ਿਕਰ ਸੀਗਾ। ਉਸ ਵੇਲੇ ਜਰਨਲਿਸਟ ਟੌਮ ਬਰੋਕੋ ਨੇ ਇਹ ਡਾਕੂਮੈਂਟਰੀ ਦੇ ਪਿੱਛੇ ਆਵਾਜ਼ ਦਿੱਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਆ। ਸਾਰੀ ਜਾਣਕਾਰੀ Canada ਤੇ ਅਮਰੀਕਾ ਦੇ ਸੰਬੰਧਾਂ ਦੇ ਦੇਣ ਤੋਂ ਬਾਅਦ ਇਹਦੇ ਵਿੱਚ ਅਖੀਰ ਦੇ ਵਿੱਚ ਅਮਰੀਕਨ ਰਾਸ਼ਟਰਪਤੀ ਜਿਹੜੇ ਸੀਗੇ ਉੱਨੀ ਸੌ ਇਕਾਹਠ ਦੇ ਵਿੱਚ ਜੌਨ ਐਫ ਕੈਨੇਡੀ, ਉਹਨਾਂ ਨੇ ਜਿਹੜੀ ਅਮਰੀਕਨ ਸੰਸਦ ਦੇ ਵਿੱਚ ਤਕਰੀਰ ਕੀਤੀ ਸੀਗੀ ਉਹ ਪਾਈ ਗਈ, ਜਿਹਦੇ ਵਿੱਚ ਉਹ ਕਹਿੰਦੇ ਆ ਕਿ Canada ਤੇ ਅਮਰੀਕਾ ਭੂਗੋਲਿਕ ਤੌਰ ਦੇ ਉੱਤੇ ਗੁਆਂਢੀ ਆ, ਇਤਿਹਾਸਕ ਤੌਰ ਦੇ ਉੱਤੇ ਮਿੱਤਰ ਆ, ਆਰਥਿਕ ਤੌਰ ਦੇ ਉੱਤੇ ਪਾਰਟਨਰ ਆ, ਹਿੱਸੇਦਾਰ ਆ ਅਤੇ ਜਿਹੜੀਆਂ ਸਾਡੀਆਂ ਲੋੜਾਂ ਆ ਉਹਨਾਂ ਦੇ ਮੱਦੇਨਜ਼ਰ ਅਸੀਂ ਸਾਥੀ ਆ। ਸੋ ਮਤਲਬ ਕੀ ਹੈ ਕਿ ਟਰੂਡੋ ਨੇ ਬੰਦਿਆਂ ਵਾਂਗੂ ਟਰੰਪ ਨੂੰ ਸਮਝਾਇਆ ਵੀ ਆਪਾਂ ਆਪੋ ਅੱਡ ਅੱਡ ਮੁਲਕ ਆ, ਇੱਕ ਦੂਜੇ ਦੇ ਨਾਲ ਆਪਣੀਆਂ ਸਾਂਝਾਂ ਆ, ਆਪਣੀਆਂ ਲੋੜਾਂ ਸਾਂਝੀਆਂ ਆ, ਆਪਣੀ ਆਰਥਿਕਤਾ ਸਾਂਝੀ ਆ, ਆਪਾਂ ਗੁਆਂਢੀ ਆ, ਪਰ ਆਪਣੀ ਲਿਮਟ ਦੇ ਵਿੱਚ ਰਹਿ। ਸੋ ਇਹ ਇੱਕ ਸਿੱਧਾ ਇਸ਼ਾਰਾ ਸੀਗਾ। ਅਸਲ ਵਿੱਚ ਗੱਲ ਕੀ ਹੈ ਕਿ ਟਰੰਪ ਦੀ ਅੱਖ ਜਿਹੜੀ ਆ, ਵਪਾਰਕ ਅੱਖ ਆ, ਉਹ Canada ਦੇ ਪਾਣੀ ਵੱਲ, Canada ਦੀ ਮਿਨਰਲਸ ਜਿਹਨਾਂ ਨੂੰ ਆਪਾਂ ਖਣਿਜ ਕਹਿ ਦਿੰਦੇ ਆ ਜਾਂ ਮੈਟਲਸ ਕਹਿ, ਧਾਤਾਂ ਕਹਿ ਲਓ, ਉਹਨਾਂ ਦੇ ਉੱਤੇ ਆ। ਕਿਉਂਕਿ Canada ਦੇ ਵਿੱਚ ਅਥਾਹ ਖਜ਼ਾਨਾ ਆ ਜਿਹੜਾ ਕਿ ਹੱਲੇ ਵੈਸੇ ਪਿਆ। ਟਰੰਪ ਹੁਣੀ ਚਾਹੁੰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਐਕਸਪਲੋਰ ਕਰੀਏ ਤੇ ਉਹਦੇ ਵਾਸਤੇ ਇਹ ਵਾਰ-ਵਾਰ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ। ਹੁਣ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਜਦੋਂ ਟਰੂਡੋ ਬਾਰੇ ਟਰੰਪ ਇਹੋ ਜਿਹੀਆਂ ਟਿੱਪਣੀਆਂ ਕਰਦੇ ਸੀਗੇ ਤਾਂ ਜਿਹੜੇ ਰਾਈਟ ਵਿੰਗ ਕੈਨੇਡੀਅਨ ਸੀਗੇ ਜਾਂ ਟੋਰੀ ਪਾਰਟੀ ਵਾਲੇ, ਕੰਜ਼ਰਵੇਟਿਵ ਪਾਰਟੀ ਵਾਲੇ ਕਹਿ ਲਓ, ਇਹ ਦੰਦੀਆਂ ਕੱਢਦੇ ਹੁੰਦੇ ਸੀਗੇ। ਪਰ ਹੁਣ ਉਹਨਾਂ ਨੇ ਇੱਕ ਨਵਾਂ ਸ਼ੋਸ਼ਾ ਛੱਡ ਦਿੱਤਾ। ਕ੍ਰਿਸਮਸ ਦੇ ਉੱਤੇ ਆਪਣੀ ਪਾਈ ਪੋਸਟ ਵਿੱਚ ਟਰੰਪ ਕਹਿੰਦੇ ਵੀ ਆਪਾਂ ਵੇਨ ਗ੍ਰੈਸਕੀ, ਜਿਹੜਾ ਕਿ ਇੱਕ ਹਾਕੀ ਦਾ ਬਹੁਤ ਵੱਡਾ ਕੈਨੇਡੀਅਨ ਖਿਡਾਰੀ ਹੋਇਆ, ਉਹਨੂੰ Canada ਦੇ ਵਿੱਚ ਪ੍ਰਧਾਨ ਮੰਤਰੀ ਬਣਾਈਏ। ਸੋ ਪੀਅਰ ਪੋਲੀਏਵ ਤੋਂ ਧਿਆਨ ਭਟਕਾ ਕੇ ਟਰੰਪ ਜਿਹੜੇ ਆ ਵੇਨ ਗ੍ਰੈਸਕੀ ਦੀ ਗੱਲ ਕਰਨ ਲੱਗ ਪਏ। ਸੋ ਇਹ ਗੱਲ ਜਿਹੜੇ ਸੱਜੇ ਪੱਖੀ ਲੋਕ ਨੇ, ਕੰਜ਼ਰਵੇਟਿਵ ਪਾਰਟੀ ਦੇ ਸਮਰਥਕ ਆ, ਉਹਨਾਂ ਨੂੰ ਸਿਖਾਈ ਨਹੀਂ, ਤੇ ਹੁਣ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਟਰੰਪ ਨੂੰ ਕਹਿਣ ਲੱਗ ਪਿਆ ਵੀ ਆਪਣੀ ਲਿਮਟ ਵਿੱਚ ਰਹਿ, Canada ਇੱਕ ਵੱਖਰਾ ਖੁਦਮੁਖਤਿਆਰ ਮੁਲਕ ਆ ਤੇ ਗੱਲਬਾਤ ਜਿਹੜੀ ਆ ਆਪਣੀ ਲਿਮਟ ਵਿੱਚ ਰਹਿ ਕੇ ਕਰਨੀ ਚਾਹੀਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਇੱਕ ਬਹੁਤ ਵੱਡੀ ਸ਼ਬਦੀ ਜੰਗ ਨੇ ਰੂਪ ਲੈ ਲਿਆ। ਐਡਾ ਭੈੜਾ ਤੇ ਐਡਾ ਵਿਸ਼ਾਲ ਕਿਉਂ ਲੱਗ ਰਿਹਾ ਕਿ ਅਮਰੀਕਾ ਦੇ ਵਿੱਚ ਸਮਾਜਿਕ ਤੇੜ ਜਿਹੜੀ ਆ ਉਹ ਬਹੁਤ ਵੱਡੇ ਤੌਰ ਦੇ ਉੱਤੇ ਉੱਭਰ ਆਉਣੀ ਆ। ਕੋਈ ਸਮਾਂ ਸੀਗਾ ਕਿ ਕਾਲਿਆਂ ਤੇ ਗੋਰਿਆਂ ਦੇ ਵਿੱਚ ਇੱਕ ਬਹੁਤ ਵੱਡੀ ਸਮਾਜਿਕ ਤੇੜ ਪਈ ਸੀਗੀ, ਜਿਹੜੀ ਕਿ ਦਿਨੋਂ ਦਿਨ ਚੌੜੀ ਹੁੰਦੀ ਗਈ ਆ। ਹੁਣ ਕੀ ਹੋਇਆ ਕਿ ਅਮਰੀਕਾ ਦੇ ਵਿੱਚ ਜਿਹੜੇ ਟਰੰਪ ਦੇ ਸਮਰਥਕ ਨੇ, ਮੈਗਾ ਸਮਰਥਕ ਨੇ, ਉਹਨਾਂ ਦੇ ਤੇ ਭਾਰਤੀਆਂ I T cell ਵਾਲੇ ਜਿਹੜੇ ਨੇ ਭਾਰਤੀ ਉਹ ਕਾਮੇ ਜਿਹੜੇ ਕਿ I T industry ਵਿੱਚ ਕੰਮ ਕਰਦੇ ਆ, ਉਹਨਾਂ ਵਿਚਾਲੇ ਇੱਕ ਵੱਡੀ ਤਰੇੜ ਪੈ ਗਈ ਆ। ਤਾਂ ਜਾਂ ਇਹ ਕਹਿ ਸਕਦੇ ਹਾਂ ਆਪਾਂ ਕਿ ਅਮਰੀਕਨ ਗੋਰਿਆਂ ਅਤੇ ਭਾਰਤੀ ਹਿੰਦੂਆਂ ਦੇ ਵਿਚਾਲੇ ਇੱਕ ਵੱਡੀ ਤਰੇੜ ਬੀਤੇ ਦਿਨੀ ਅਮਰੀਕਾ 'ਚ ਉੱਭਰ ਕੇ ਆਈ ਆ। ਸੋ ਪਹਿਲਾਂ ਤਾਂ ਮੈਂ ਮੈਗਾ ਸਮਝਾ ਦੇਵਾਂ ਵੀ ਮੈਗਾ ਸਮਰਥਕ ਕੌਣ ਹੁੰਦੇ ਆ। ਟਰੰਪ ਵੱਲੋਂ ਇੱਕ ਨਾਅਰਾ ਦਿੱਤਾ ਗਿਆ ਸੀਗਾ, ਮੇਕ ਅਮਰੀਕਾ ਗ੍ਰੇਟ ਅਗੇਨ। ਉਹਦੀ ਜਿਹੜੀ ਸ਼ਾਰਟ ਫਾਰਮ ਹੈ ਉਹਨੂੰ ਆਪਾਂ ਮੈਗਾ ਕਹਿੰਦੇ ਆ। ਮਤਲਬ ਕਿ ਟਰੰਪ ਦੇ ਨਾਅਰੇ ਦੇ ਸਮਰਥਕ, ਟਰੰਪ ਦੇ ਸਮਰਥਕ ਗੋਰੇ ਲੋਕ ਜਿਹੜੇ ਕਿ ਇਹ ਕਹਿੰਦੇ ਆ ਵੀ ਅਸੀਂ ਅਮਰੀਕਾ ਦੇ ਉੱਤੇ ਸਾਡਾ ਹੱਕ ਆ, ਅਸੀਂ ਇੱਥੇ ਪਹਿਲਾਂ ਆਏ ਆ। ਹਾਲਾਂਕਿ ਅਮਰੀਕਾ ਵੀ ਪਹਿਲਾਂ ਨੇਟਿਵਸ ਦੀ ਹੀ ਕੰਟਰੀ ਹੁੰਦਾ ਸੀਗਾ। ਹੁਣ ਹੋਇਆ ਕੀ ਹੈ ਕਿ ਟਰੰਪ ਪ੍ਰਸ਼ਾਸਨ ਦੇ ਵਿੱਚ ਇੱਕ ਇੱਕ ਕਰਕੇ ਕਈ ਭਾਰਤੀ ਜਿਹੜੇ ਆ ਉਹਨਾਂ ਨੂੰ ਅਹੁਦੇ ਦਿੱਤੇ ਗਏ ਆ। ਵੀਕਐਂਡ ਦੇ ਉੱਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਮਰੀਕਾ ਦੇ ਵਿੱਚ ਵਾਈਟ ਹਾਊਸ ਦਾ ਜਿਹੜਾ ਆਰਟੀਫਿਸ਼ਲ ਇੰਟੈਲੀਜੈਂਸ ਵਿੰਗ ਆ, ਉਹਦਾ ਐਡਵਾਈਜ਼ਰੀ ਬੋਰਡ ਦੇ ਵਿੱਚ ਇੱਕ ਭਾਰਤੀ ਸ਼੍ਰੀ ਰਾਮ ਕ੍ਰਿਸ਼ਨ ਨੂੰ ਲਿਆ ਗਿਆ ਆ। ਸ਼੍ਰੀ ਰਾਮ ਕ੍ਰਿਸ਼ਨ ਇੱਕ ਉਹ ਬੰਦਾ ਆ ਜਿਹੜਾ ਕਿ ਬੀਤੇ ਦੇ ਵਿੱਚ ਟਰੰਪ ਦੀਆਂ ਪਾਲਿਸੀਜ਼ ਦੇ ਉਲਟ ਬੋਲਦਾ ਰਿਹਾ ਆ। ਜਿਹੜਾ ਐਚ ਵਨ ਬੀ ਵੀਜ਼ਾ ਆ ਅਮਰੀਕਾ ਦੇ ਵਿੱਚ, ਜਿਹਨੂੰ ਆਪਾਂ ਸਿੱਧੇ ਲਫ਼ਜ਼ਾਂ ਵਿੱਚ ਵਰਕ ਪਰਮਿਟ ਵੀਜ਼ਾ ਕਹਿ ਸਕਦੇ ਹਾਂ, ਜਿਹਦੇ ਅਧੀਨ ਭਾਰਤ ਦੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਵਰਕ ਪਰਮਿਟ ਦੇ ਉੱਤੇ ਆ ਕੇ I T industry ਵਿੱਚ ਕੰਮ ਕਰਦੇ ਆ। ਟਰੰਪ ਸਮਰਥਕ, ਮੈਗਾ ਸਮਰਥਕ ਚਾਹੁੰਦੇ ਸੀਗੇ ਵੀ ਉਹ ਬੰਦ ਹੋਣਾ ਚਾਹੀਦਾ ਆ, ਘਟਾਉਣਾ ਚਾਹੀਦਾ ਆ। ਪਰ ਜਿਹੜਾ ਇਹ ਸ਼੍ਰੀ ਰਾਮ ਕ੍ਰਿਸ਼ਨ ਲੈ ਕੇ ਆਂਦਾ, ਉਹ ਕਹਿੰਦਾ ਵੀ ਉਹਨੂੰ ਹੋਰ ਖੋਲ੍ਹਣਾ ਚਾਹੀਦਾ ਹੈ, ਭਾਰਤ ਤੋਂ ਹੋਰ ਲੋਕ ਆਉਣੇ ਚਾਹੀਦੇ ਆ। ਸੋ ਇਸ ਕਰਕੇ ਜਿਹੜੇ ਟਰੰਪ ਦੇ ਸਮਰਥਕ ਸੀਗੇ, ਮੈਗਾ ਸਮਰਥਕ ਸੀਗੇ, ਉਹ ਵਿਰੋਧ ਕਰਨ ਲੱਗ ਪਏ ਵੀ ਇਹ ਬੰਦੇ ਦੀ ਨਿਯੁਕਤੀ ਗਲਤ ਹੋਈ ਆ। ਉਦੋਂ ਬਾਅਦ ਕੀ ਹੋਇਆ ਕਿ ਟਰੰਪ ਦੇ ਦੋ ਸਾਥੀ ਹੈਗੇ ਆ, ਐਲਨ ਮਸਕ ਜਿਹੜੇ ਕਿ ਟੈਸਲਾ ਦੇ, ਟਵਿੱਟਰ ਦੇ ਵੀ ਮਾਲਕ ਆ, ਤੇ ਨਾਲ ਵਿਵੇਕ ਰਾਮਾਸਵਾਮੀ, ਜਿਨ੍ਹਾਂ ਨੂੰ ਇੱਕ ਵੱਖਰਾ ਮਹਿਕਮਾ ਦਿੱਤਾ ਗਿਆ ਕਿ ਤੁਸੀਂ ਸਰਕਾਰੀ ਖਰਚਾ ਘਟਾਉਣ ਦੇ ਵਾਸਤੇ, ਜਿਹੜੀਆਂ ਕਟੌਤੀਆਂ ਕਰਨ ਦੇ ਵਾਸਤੇ ਇੱਕ ਸਰਕਾਰ ਨੂੰ ਸਲਾਹ ਦੇਣੀ ਆ, ਸਲਾਹਕਾਰ ਬਣਾਏ ਗਏ ਆ ਉਹ। ਉਹਨਾਂ ਨੇ ਮਗਰ ਟਵੀਟ ਕਰ ਦਿੱਤੇ, ਉਹਨਾਂ ਨੇ ਸ਼੍ਰੀ ਰਾਮ ਕ੍ਰਿਸ਼ਨ ਦੀ ਹਮਾਇਤ ਕਰ ਦਿੱਤੀ ਤੇ ਵਿਵੇਕ ਰਾਮਾਸਵਾਮੀ ਦਾ ਇਦੋਂ ਗਾਹਾਂ ਤੱਕ ਚੱਲ ਗਿਆ। ਉਹਨੇ ਇੱਕ ਲੰਮਾ ਚੌੜਾ ਟਵੀਟ ਲਿਖਿਆ ਜਿਹਦੇ ਵਿੱਚ ਕੇਂਦਰੀ ਭਾਵ ਇਹ ਦਰਸਾਇਆ ਗਿਆ ਕਿ ਅਮਰੀਕਨ ਲੋਕਾਂ ਨੂੰ ਉਨੀ ਅਕਲ ਨਹੀਂ ਹੈਗੀ। ਉਹਦੇ ਜਿਹੜਾ ਕਹਿਣ ਦਾ ਭਾਵ ਸੀਗਾ ਵੀ ਜਿਹੜੇ ਅਮਰੀਕਨ ਮੱਧ ਵਰਗੀ ਲੋਕ ਆ, ਇਹ ਨੱਬੇਵਿਆਂ ਤੋਂ ਬਾਅਦ ਦੇ ਵਿੱਚ ਐਸ਼ ਪ੍ਰਸਤੀ ਦੇ ਵਿੱਚ ਜ਼ਿਆਦਾ ਰੁੱਝ ਗਏ ਆ, ਇਹ ਸੁਸਤ ਹੋ ਗਏ ਆ, ਉਹ ਕੰਮ ਇਹ ਕਰ ਨਹੀਂ ਸਕਦੇ ਜਿਹੜਾ ਕੰਮ ਬਾਹਰੋਂ ਆਏ ਕਾਮੇ ਕਰ ਰਹੇ ਆ। ਇਸ ਕਰਕੇ ਜੇਕਰ ਬਾਹਰੋਂ ਆਏ ਕਾਮੇ ਆਪਾਂ ਸੱਦਣੇ ਬੰਦ ਕਰ ਦਿੱਤੇ ਤਾਂ ਅਸੀਂ ਚੀਨ ਦੇ ਨਾਲੋਂ ਪਛੜ ਜਾਵਾਂਗੇ। ਸੋ ਇਹ ਟਵੀਟ ਕਰਨ ਦੀ ਦੇਰ ਸੀਗੀ ਕਿ ਜਿੰਨੇ ਵੀ ਗੋਰੇ ਰਾਈਟ ਵਿੰਗਰ ਸੀਗੇ ਅਮਰੀਕਾ ਦੇ, ਉਹ ਸਾਰੇ ਚਾਹੇ ਛੋਟੇ ਸੀ ਵੱਡੇ ਸੀਗੇ, ਇੱਥੋਂ ਤੱਕ ਉਹਨਾਂ ਵਿੱਚ ਅਮਰੀਕਨ ਸਿਆਸਤਦਾਨ ਵੀ ਮੌਜੂਦ ਆ, ਉਹ ਸਾਰੇ ਜਿਹੜੇ ਆ ਹੱਥ ਧੋ ਕੇ ਐਲਨ ਮਸਕ, ਵਿਵੇਕ ਰਾਮਾਸਵਾਮੀ ਅਤੇ ਟਰੰਪ ਦੇ ਮੈਗਾ ਸਮਰਥਕ ਜਿਹੜੇ ਉਹਨਾਂ ਮਗਰ ਪੈ ਗਏ ਵੀ ਤੁਸੀਂ ਗੱਲ ਕੁਝ ਹੋਰ ਕੀਤੀ ਸੀਗੀ, ਤੁਸੀਂ ਕਿਹਾ ਇਹ ਸੀਗਾ ਕਿ ਆਪਾਂ ਅਮਰੀਕਾ ਨੂੰ ਗ੍ਰੇਟ ਬਣਾਉਣਾ, ਅਮਰੀਕਨ ਲੋਕਾਂ ਨੂੰ ਪਹਿਲ ਦੇਣੀ ਆ, ਇੱਥੇ ਦੇ ਜੰਮਪਲ ਬੱਚਿਆਂ ਨੂੰ ਪਹਿਲ ਦੇਣੀ ਆ, ਪਰ ਤੁਸੀਂ ਗੱਲਾਂ ਉਹ ਕਰ ਰਹੇ ਆ, ਬੰਦੇ ਉਹ ਅੱਗੇ ਲੈ ਕੇ ਆ ਰਹੇ ਆ ਜਿਹੜੇ ਕਿ ਭਾਰਤੀਆਂ ਨੂੰ ਪਹਿਲ ਦੇ ਰਹੇ ਆ। ਸੋ ਬੜਾ ਖੁੱਲ੍ਹ ਕੇ ਲੜਾਈਆਂ ਚੱਲੀਆਂ ਜਿਹੜੀਆਂ ਕਿ ਬਹੁਤ ਬੜੀ ਹੀ ਕਹਿ ਲਓ ਵੀ ਨੀਵੀਂ ਸ਼ਬਦਾਵਲੀ ਤੱਕ ਵੀ ਚਲੇ ਗਈਆਂ। ਉਹ ਜਿਹੜੇ ਮੈਗਾ ਸਮਰਥਕ, ਟਰੰਪ ਸਮਰਥਕ ਕਹਿੰਦੇ ਵੀ ਜਿਹੜੀਆਂ ਤੁਸੀਂ ਦਲੀਲਾਂ ਦੇ ਰਹੇ ਆ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ ਕਿ ਆਪਾਂ ਨੂੰ ਭਾਰਤੀ ਤੇ ਆਉਣੇ ਤਾਂ ਜ਼ਰੂਰੀ ਆ ਵੀ ਇਹਨਾਂ ਦੇ ਦਿਮਾਗ ਬਹੁਤ ਆ, ਅਸੀਂ ਇਹਨਾਂ ਦੇ ਦਿਮਾਗ ਵਰਤ ਕੇ ਆਪਣੇ ਮੁਲਕ ਨੂੰ ਅੱਗੇ ਲਿਜਾ ਸਕਦੇ ਆ। ਉਹ ਕਹਿੰਦੇ ਵੀ ਜੇ ਇੰਨੇ ਹੀ ਇਹ ਦਿਮਾਗੀ ਆ ਭਾਰਤੀ, ਫਿਰ ਇਹ ਭਾਰਤ ਵਿੱਚ ਰਹਿ ਕੇ ਖੋਜਾਂ ਕਿਉਂ ਨਹੀਂ ਕਰ ਲੈਂਦੇ? ਭਾਰਤ ਨੂੰ ਉਹਨਾਂ ਨੇ ਅਮਰੀਕਾ ਦੇ ਬਰਾਬਰ ਕਿਉਂ ਨਹੀਂ ਲੈ ਆਉਂਦਾ? ਭਾਰਤ ਵਿੱਚ ਕੋਈ ਸਿਲੀਕਨ ਵੈਲੀ ਜਿਹੜੀ ਆ ਉਹ ਕਿਉਂ ਨਹੀਂ ਬਣ ਗਈ ਜੇ ਇੰਨੇ ਸਿਆਣੇ ਆ? ਉਹ ਕਹਿੰਦੇ ਅਸਲੀਅਤ ਇਹ ਆ ਕਿ ਅਮਰੀਕਾ ਦੇ ਵਿੱਚ ਖੋਜਾਂ ਜਿਹੜੀਆਂ ਗੋਰਿਆਂ ਨੇ ਕੀਤੀਆਂ, ਇਹ ਸਿਰਫ ਆ ਕੇ ਸਾਡੇ ਨੌਕਰ ਬਣ ਕੇ ਇੱਥੇ ਕੋਡ ਪੰਚ ਕਰਦੇ ਆ। ਤੇ ਬਾਕੀ ਉਹ ਕਹਿੰਦੇ ਵੀ ਅਸਲੀ ਗੱਲ ਇਹ ਆ ਕਿ ਜਿਹੜੀਆਂ ਵੱਡੀਆਂ I T ਕੰਪਨੀਆਂ ਆ, ਇਹਨਾਂ ਨੂੰ ਅਮਰੀਕਨ ਬੱਚਾ ਜਿਹੜਾ ਆ ਕਾਲਜ ਯੂਨੀਵਰਸਿਟੀ ਚੋਂ ਨਿਕਲਦਾ, ਉਹਦਾ ਜਿਸ ਕੰਮ ਦਾ ਦੋ ਲੱਖ ਡਾਲਰ ਦੇਣਾ ਪੈਂਦਾ ਸਾਲ ਦਾ, ਉਹ ਕੰਮ ਭਾਰਤੀ ਜਿਹੜੇ ਆ ਉਹ ਸੱਤਰ ਅੱਸੀ ਹਜ਼ਾਰ ਡਾਲਰ ਚ ਕਰੀ ਜਾਂਦੇ ਆ। ਸੋ ਆਪਣੇ ਪੈਸੇ ਬਚਾਉਣ ਵਾਸਤੇ ਅਮਰੀਕਨ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ। ਉਹਨਾਂ ਨੇ ਉਦਾਹਰਨਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵੀ ਇੱਕ ਪਾਸੇ ਗੂਗਲ ਜਿਹੜਾ ਆ ਉਹ ਪੈਂਹਠ ਸੌ ਲੋਕਾਂ ਨੂੰ ਲੇ ਆਫ ਕਰ ਰਿਹਾ ਇਸ ਸਾਲ, ਦੂਜੇ ਪਾਸੇ ਚੁਰੰਜਾ ਸੌ ਵਰਕ ਪਰਮਿਟ ਉਹਨੇ ਅਪਲਾਈ ਕਰ ਦਿੱਤੇ ਆ। ਉਹ ਕਹਿੰਦੇ ਵੀ ਇਹ ਕੀ ਧੋਖਾ ਆ ਵੀ ਜੇਕਰ ਅਮਰੀਕਨ ਤਾਂ ਇੱਕ ਪਾਸੇ ਕੰਮ ਤੋਂ ਛੁੱਟੀ ਕਰਾਈ ਜਾ ਰਹੇ ਆ ਤੇ ਦੂਜੇ ਪਾਸੇ ਭਾਰਤ ਤੋਂ ਚੁਰੰਜਾ ਸੌ ਬੰਦੇ ਮੰਗਾਏ ਜਾ ਰਹੇ ਆ, ਇੱਦਾਂ ਹੀ ਹੋਰ ਕੰਪਨੀਆਂ ਆ। ਉਹ ਕਹਿੰਦੇ ਵੀ ਇਹ ਅਮਰੀਕਨ ਲੋਕਾਂ ਦੇ ਨਾਲ, ਅਮਰੀਕਨ ਸੁਪਨਿਆਂ ਦੇ ਨਾਲ, ਟਰੰਪ ਵੱਲੋਂ ਦਿਖਾਏ ਸਬਜ਼ ਬਾਗ ਦੇ ਨਾਲ ਧੋਖਾ ਆ। ਉਹ ਕਹਿੰਦੇ ਵੀ ਅਮਰੀਕਨ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਕਿਉਂਕਿ ਬਾਹਰੋਂ ਵਰਕ ਪਰਮਿਟ ਦੇ ਬੰਦੇ ਮੰਗਾਏ ਜਾ ਰਹੇ ਆ। ਸੋ ਜਿਹੜਾ ਇਸ਼ੂ Canada ਦੇ ਵਿੱਚ ਐਲ ਐਮ I ਦੇ ਨਾਲ ਸ਼ੁਰੂ ਹੋਇਆ ਸੀਗਾ, ਉਹੀ ਇਸ਼ੂ ਜਿਹੜਾ ਅਮਰੀਕਾ ਦੇ ਵਿੱਚ ਐਚ ਵਨ ਬੀ ਵੀਜ਼ੇ ਦੇ ਨਾਲ ਸ਼ੁਰੂ ਹੋ ਗਿਆ ਆ। ਤੇ ਉਹ ਇਹ ਵੀ ਕਹਿ ਰਹੇ ਆ ਕਿ ਜਿੱਥੇ ਕਿਤੇ ਵੀ ਭਾਰਤੀ ਆ ਕੇ ਨੌਕਰੀ ਤੇ ਲੱਗ ਜਾਂਦੇ ਆ, ਮੈਨੇਜਰ ਬਣ ਜਾਂਦੇ ਆ, ਉੱਥੇ ਗੋਰਿਆਂ ਦੀ ਭਰਤੀ ਬੰਦ ਹੋ ਜਾਂਦੀ ਆ ਤੇ ਉੱਥੇ ਭਾਰਤੀਆਂ ਨੂੰ ਹੀ ਅੱਗੇ ਤੋਂ ਅੱਗੇ ਰੱਖਿਆ ਜਾਂਦਾ ਆ। ਤੇ ਨਾਲ ਉਹ ਇਹ ਵੀ ਕਹਿ ਰਹੇ ਆ ਕਿ ਤੁਸੀਂ ਜਿਹੜਾ ਸਾਡੇ ਦੇ ਉੱਤੇ ਕਬਜ਼ਾ ਕਰ ਰਹੇ ਆ, ਵੀ ਸਾਡੇ ਉੱਤੇ ਇਨਵੇਜ਼ਨ ਕੀਤੀ ਆ।
ਹੁਣ ਸੰਘੀਆਂ ਦੀ ਆਦਤ ਜਿਹੜੀ ਉਹ ਇਹ ਆ ਵੀ ਉਹਨਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਭਾਰਤੀ I T ਕਾਮਿਆਂ ਦਾ, ਪਰ ਉਹਦੇ ਵਿੱਚ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਇੱਦਾਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਜਿਹੜੇ ਅਮਰੀਕਨ ਆ ਇਹ ਤਾਂ ਕਿਸੇ ਕੰਮ ਦੇ ਨਹੀਂ ਹੈਗੇ, ਅਸੀਂ ਤਾਂ ਅਮਰੀਕਾ ਵਾਲਿਆਂ ਦੀਆਂ ਜਿਹੜੀਆਂ ਕੁੜੀਆਂ ਆ ਉਹ ਰਖੈਲਾਂ ਬਣਾ ਕੇ ਰੱਖਣੀਆਂ, ਇਹਨਾਂ ਨੂੰ ਪੋਰਨ ਇੰਡਸਟਰੀ ਦੇ ਵਿੱਚ ਲੈ ਕੇ ਜਾਣਾ, ਅਮਰੀਕਨ ਮੁੰਡੇ ਜਿਹੜੇ ਆ ਸਾਡੇ ਨੌਕਰ ਬਣ ਕੇ ਰਹਿਣਗੇ। ਉਹ ਤੋਂ ਫਿਰ ਜਿਹੜੇ ਅਮਰੀਕਨ ਗੋਰੇ ਸੀਗੇ ਹੋਰ ਖਿੱਝ ਗਏ ਆ ਤੇ ਆਪਸ ਵਿੱਚ ਹੁਣ ਕਾਫੀ ਜਿਹੜਾ ਗੁੱਸੇ ਦੇ ਵਿੱਚ ਕੰਮ ਚੱਲ ਰਿਹਾ ਆ। ਸੋ ਇਹ ਜਿਹੜੀ ਐਚ ਵਨ ਬੀ ਦੀ ਡਿਬੇਟ ਆ ਬੜੀ ਗੰਦੀ ਹੋ ਗਈ ਆ। ਤੇ ਜਿਹੜਾ ਮੈਗਾ ਸਮਰਥਕ ਸੀਗੇ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਇੱਦਾਂ ਲੱਗ ਰਹੀਆਂ ਵੀ ਟਰੰਪ ਨੇ ਸਾਡੇ ਨਾਲ ਵਾਅਦੇ ਕੁਝ ਹੋਰ ਕੀਤੇ ਸੀਗੇ, ਪਰ ਬੰਦੇ ਉਹ ਅੱਗੇ ਲੈਂਦੇ ਜਾ ਰਹੇ ਆ ਜਿਹੜੇ ਕਿ ਕੰਮ ਉਲਟ ਕਰ ਰਹੇ ਆ। ਸੋ ਜਿਸ ਤਰੀਕੇ ਦੇ ਨਾਲ ਸੰਘੀਆਂ ਨੇ ਅਮਰੀਕਾ ਦੇ ਵਿੱਚ ਆ ਕੇ ਇਹ ਖੌਰੂ ਪਾਇਆ, ਭਾਰਤ ਤੋਂ I T cells ਦੇ ਰਾਹੀਂ ਇਹਨਾਂ ਨੂੰ ਗਾਲਾਂ ਕੱਢੀਆਂ ਆ, ਉਹ ਤੋਂ ਇਹ ਵੀ ਗੱਲ ਸਾਫ਼ ਹੋ ਗਈ ਕਿ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਸੰਘੀ ਆ ਇਹਨਾਂ ਦੀ ਵਫਾਦਾਰੀ ਅਮਰੀਕਾ ਦੇ ਨਾਲ ਨਹੀਂ ਹੈਗੀ, ਇਹ ਭਾਰਤ ਨਾਲ ਆ। ਤੇ ਇਸ ਦੇ ਨਾਲ ਹੀ ਹੁਣ ਜਿਹੜੇ ਕੁਝ ਹੋਰ ਇਹਨਾਂ 'ਚ ਪੜ੍ਹੇ ਲਿਖੇ ਲੋਕ ਨੇ ਮੈਗਾ ਸਮਰਥਕਾਂ ਵਿੱਚ, ਉਹ ਇਹ ਕਹਿ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਜਿਊਜ਼ ਨੇ ਅਮਰੀਕਾ ਦੇ ਉੱਤੇ ਕਬਜ਼ਾ ਕੀਤਾ ਜਾਂ ਜਿਊ ਜਿਹੜੇ ਆ ਉਹ ਸਾਰੀ ਮੋਨੋਪੋਲੀ ਕਰ ਰਹੇ ਆ, ਇੱਦਾਂ ਹੀ ਭਾਰਤੀ ਚਾਹੁੰਦੇ ਆ ਕਿ ਅਮਰੀਕਾ ਨੂੰ ਅਸੀਂ ਚਲਾਈਏ ਤੇ ਅਮਰੀਕਾ ਵਾਲੇ ਆਪਣੇ ਹੱਥੀਂ ਸਾਰਾ ਕੁਛ ਉਹਨਾਂ ਨੂੰ ਸੌਂਪ ਰਹੇ ਆ। ਸੋ ਇਹ ਵੀ ਗੱਲ ਚੱਲ ਰਹੀ ਆ ਕਿ ਭਾਰਤ ਦੇ ਵਿੱਚ ਜਿਹੜਾ ਹਿੰਦੂਤਵੀ ਨੈਟਵਰਕ ਆ ਉਹ ਬੜਾ ਸਟਰੋਂਗ ਹੋ ਰਿਹਾ ਆ ਤੇ ਜੇਕਰ ਇਹਨੂੰ ਹੁਣ ਮੌਕੇ ਤੇ ਨਾ ਰੋਕਿਆ ਗਿਆ ਤਾਂ ਅਮਰੀਕਨ ਜਿਹੜੇ ਗੋਰੇ ਆ ਉਹ ਇੱਥੇ ਬਹੁਤ ਘੱਟ ਗਿਣਤੀ 'ਚ ਰਹਿ ਜਾਣਗੇ। ਸੋ ਕੁੱਲ ਮਿਲਾ ਕੇ ਜਿਹੜੀ ਗੱਲ ਯੂਰਪ ਵਿੱਚ ਚੱਲ ਰਹੀ ਸੀਗੀ, ਜਿਹੜੀ ਗੱਲ Canada ਦੇ ਵਿੱਚ ਬੀਤੇ ਕਈ ਮਹੀਨਿਆਂ ਤੋਂ ਚੱਲ ਰਹੀ ਸੀਗੀ, ਉਹ ਅਮਰੀਕਾ ਦੇ ਵਿੱਚ ਜਵਾਲਾਮੁਖੀ ਵਾਂਗੂ ਪਾਟ ਗਈ ਆ। ਸੋ ਗੋਰੇ ਜਿਹੜੇ ਇੱਕ ਪਾਸੇ ਹੋ ਗਏ ਆ, ਭਾਰਤੀ ਜਿਹੜੇ ਇਮੀਗ੍ਰੈਂਟ ਆ ਦੂਜੇ ਪਾਸੇ ਹੋ ਗਏ ਆ, ਇਹ ਸਮਾਜਿਕ ਤੇੜ ਵੱਡੀ ਹੋ ਗਈ ਆ। ਇਹਦੇ ਵਿੱਚ ਇੱਕ ਵੱਡੀ ਧਿਰ ਹੈਗੀ ਆ ਅਮਰੀਕਾ ਦੇ ਕਾਲੇ ਸਿਆਹ ਲੋਕ ਜਿਹੜੇ ਆ ਉਹ ਬੈਠੇ ਤਮਾਸ਼ਾ ਦੇਖ ਰਹੇ ਆ। ਉਹ ਕਹਿੰਦੇ ਤੁਸੀਂ ਸਾਡੇ ਨਾਲ ਪਹਿਲਾਂ ਵਿਤਕਰਾ ਬਹੁਤ ਕੀਤਾ, ਹੁਣ ਭਾਰਤੀ ਤੁਹਾਡੇ ਨਾਲ ਵਿਤਕਰਾ ਕਰਨਗੇ ਅਮਰੀਕਨ ਗੋਰਿਆਂ ਦੇ ਨਾਲ ਤੇ ਤੁਹਾਡੇ ਕੋਲੋਂ ਕੱਖ ਨਹੀਂ ਹੋਣਾ। ਸੋ ਇਸ ਦੇ ਨਾਲ ਹੀ ਇਹ ਵੀ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਆ ਕਿ ਕਿਸੇ ਵੀ ਵੇਲੇ ਕਿਸੇ ਵੀ ਸਮਾਜਿਕ ਤਰੇੜ ਦੇ ਦੌਰਾਨ ਕੁਝ ਹਿੰਸਕ ਕਾਰਵਾਈ ਵੀ ਹੋ ਸਕਦੀ ਆ, ਕਿਸੇ ਵੀ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਆ। ਸੋ ਇਹ ਇੱਕ ਆਪਣਾ ਬਹੁਤ ਵੱਡਾ ਗੰਭੀਰ ਸਵਾਲ ਆ। ਤੇ ਉਹਨਾਂ ਨੇ ਜਿਹੜੇ ਕਾਲੇ ਲੋਕ ਨੇ ਉਹ ਇਹ ਵੀ ਕਹਿ ਰਹੇ ਆ ਕਿ ਇਹ ਭਾਰਤ ਤੋਂ ਲਿਆਂਦੇ ਜਿਹੜੇ ਇਮੀਗ੍ਰੈਂਟ ਆ ਇਹ ਤੁਹਾਡੇ ਨਾਲ ਤਾਂ ਵਿਤਕਰਾ ਕਰਦੇ ਕਰਦੇ ਆ, ਇਹ ਤਾਂ ਆਪਣਿਆਂ ਨੂੰ ਨਹੀਂ ਬਖਸ਼ਦੇ ਹੈਗੇ। ਜਾਤ ਪਾਤ ਦੇ ਆਧਾਰ ਦੇ ਉੱਤੇ ਆਪਣੇ ਹੀ ਜਿਹੜੇ ਇਹਨਾਂ ਦੇ ਲੋਕ ਆ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਆ। ਤੁਸੀਂ ਇਹਨਾਂ ਤੋਂ ਇਹ ਤਵੱਕੋ ਕਿਵੇਂ ਰੱਖ ਸਕਦੇ ਆ ਕਿ ਤੁਹਾਡੇ ਨਾਲ ਵਿਤਕਰਾ ਨਹੀਂ ਕਰਨਗੇ? ਸੋ ਐਲਨ ਮਸਕ ਅਤੇ ਵਿਵੇਕ ਰਾਮਾਸਵਾਮੀ ਤੇ ਵੱਡੇ ਦੋਸ਼ ਲੱਗ ਰਹੇ ਆ। ਟਰੰਪ ਨੇ ਹਜੇ ਵੀਹ ਜਨਵਰੀ ਨੂੰ ਅਹੁਦਾ ਸੰਭਾਲਣਾ ਆ, ਉਹਦੇ ਸੱਜੇ ਖੱਬੇ ਹੱਥ ਐਲਨ ਮਸਕ ਅਤੇ ਵਿਵੇਕ ਰਾਮਾਸਵਾਮੀ ਪਹਿਲਾਂ ਹੀ ਵਿਵਾਦਾਂ 'ਚ ਘਿਰ ਗਏ ਆ। ਟਰੰਪ ਸਮਰਥਕਾਂ ਦਾ, ਮੈਗਾ ਸਮਰਥਕਾਂ ਦਾ ਭਰੋਸਾ ਜਿਹੜਾ ਜੀ ਉਹਨਾਂ ਨੇ ਗਵਾ ਲਿਆ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੁਣੀ, ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦਾ ਬਾਨਵੇਂ ਸਾਲ ਦੀ ਉਮਰ ਭੋਗ ਕੇ ਦੇਹਾਂਤ ਹੋ ਗਿਆ ਜੀ। ਉਹ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸੀ ਤੇ ਸ਼ਾਇਦ ਭਾਰਤ ਦੇ ਆਖਰੀ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਨੇ ਮੀਡੀਆ ਦੇ ਸਵਾਲ ਜਿਹੜੇ ਆ ਪ੍ਰੈਸ ਕਾਨਫਰੰਸ ਦੇ ਰੂਪ ਵਿੱਚ ਓਪਨਲੀ ਕਦੀ ਦਿੱਤੇ ਆ। ਉਦੋਂ ਬਾਅਦ ਇਹ ਸਿਲਸਿਲਾ ਖਤਮ ਹੋ ਗਿਆ। ਸੋ ਅਣਵੰਡੇ ਭਾਰਤ ਵਿੱਚ Punjab ਦੇ ਇੱਕ ਪਿੰਡ ਗਾਹ, ਜਿਹੜਾ ਕਿ ਚਕਵਾਲ ਵਿੱਚ ਸੀਗਾ, ਉੱਥੇ ਉਹਨਾਂ ਦਾ ਜਨਮ ਹੋਇਆ। ਜਿਹੜੀ ਉਹਨਾਂ ਨੇ Punjab ਯੂਨੀਵਰਸਿਟੀ ਤੋਂ ਮੈਟ੍ਰਿਕ ਕੀਤੀ, ਉਸ ਤੋਂ ਬਾਅਦ ਕੈਂਬਰਿਜ ਅਤੇ ਆਕਸਫੋਰਡ ਤੋਂ ਇਕਨੋਮਿਕਸ ਦੀ ਉੱਚ ਦਰਜੇ ਦੀ ਪੜ੍ਹਾਈ ਕੀਤੀ। ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੰਮ ਕੀਤਾ ਉਹਨਾਂ ਨੇ ਤੇ ਦੋ ਵਾਰੀ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਆ। ਆਪਣੀ ਪਤਨੀ ਅਤੇ ਤਿੰਨ ਧੀ ਧੀਆਂ ਤੇ ਜਵਾਈ ਜਿਹੜੇ ਉਹ ਪਿੱਛੇ ਛੱਡ ਗਏ ਆ। ਆਪਣੇ ਜੀਵਨ ਦੇ ਦੌਰਾਨ ਅੱਡ ਅੱਡ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਇਕਨੋਮਿਕਸ ਉਹ ਪੜ੍ਹਾਉਂਦੇ ਰਹੇ ਆ। ਬਹੁਤ ਸਾਰੇ ਲੋਕਾਂ ਦਾ ਜੀਵਨ ਪੱਧਰ ਉਹਨਾਂ ਨੇ ਉੱਚਾ ਚੱਕਿਆ, ਭਾਰਤ ਦੀ ਆਰਥਿਕਤਾ ਬਹਾਲ ਕੀਤੀ ਆ, ਬਹੁਤ ਨਾਮਣਾ ਖੱਟਿਆ। ਦੁਨੀਆ ਦੇ ਵੱਡੇ ਲੀਡਰ ਓਬਾਮਾ, ਹਾਰਪਰ ਵਰਗੇ ਉਹਨਾਂ ਦਾ ਸਤਿਕਾਰ ਕਰਦੇ ਸੀ ਤੇ ਕਰਦੇ ਆ। ਸੋ ਜੇ ਆਪਾਂ ਇਹ ਗੱਲ ਕਹੀਏ ਕਿ ਉਹਨਾਂ ਨੇ ਜਿਹੜੀ ਪੱਗ ਦੀ ਪਛਾਣ ਆ ਉਹਦੇ ਵਿੱਚ ਵਾਧਾ ਕੀਤਾ ਤੇ ਕੋਈ ਗੱਲ ਅਤਕਥਨੀ ਨਹੀਂ ਹੋਊਗੀ, ਪਰ ਆਪਣੀ ਕੌਮ Punjab ਦੇ ਵਾਸਤੇ ਉਹਨਾਂ ਨੇ ਕੁਝ ਖਾਸ ਨਹੀਂ ਕੀਤਾ। ਉਲਟਾ ਜਿਹੜਾ ਕੁਹਾੜੇ ਦਾ ਦਸਤਾ ਜ਼ਰੂਰ ਬਣਦੇ ਰਹੇ ਆ। ਚਾਹੇ ਜੂਨ ਚੁਰਾਸੀ ਦੇ ਹਮਲੇ ਵੇਲੇ ਆਰ ਬੀ ਆਈ ਦੇ ਗਵਰਨਰ ਵਜੋਂ ਫੰਡਿੰਗ ਦੇਣ ਦੀ ਗੱਲ ਸੀਗੀ, ਤਾਂ ਵੀ ਮਨਮੋਹਨ ਸਿੰਘ ਦੇ ਦਸਤਖਤ ਹੋਏ। Punjab ਦੇ ਮੁੰਡਿਆਂ ਦੇ ਗੋਲੀਆਂ ਮਾਰ-ਮਾਰ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਨ ਤੋਂ ਬਾਅਦ ਜਿਹੜਾ Punjab ਸਰ ਗੋਲੀਆਂ ਦਾ, ਬੰਬਾਂ ਦਾ ਖਰਚਾ ਚਾੜਿਆ ਗਿਆ ਕਰਜ਼ੇ ਦੇ ਰੂਪ ਦੇ ਵਿੱਚ, ਉਹ ਵੀ ਉਹ ਮਾਫ ਨਾ ਕਰ ਸਕੇ। ਯੂ ਐਨ ਦੇ ਵਿੱਚ ਸਿੱਖ ਨਸਲਕੁਸ਼ੀ ਦੀ ਗੱਲ ਚੱਲੀ ਤਾਂ ਉੱਥੇ ਜਾ ਕੇ ਮਨਮੋਹਨ ਸਿੰਘ ਮੁੱਕਰ ਗਏ ਕਿ ਇਹ ਨਸਲਕੁਸ਼ੀ ਹੋਈ ਉਹ ਨਹੀਂ ਹੈਗੀ। Canada ਆਏ ਵੀਹ ਸੌ ਦਸ ਦੇ ਵਿੱਚ ਤਾਂ ਇੱਥੇ ਆ ਕੇ ਜਿਹੜੇ ਇੱਥੋਂ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਸੀਗੇ, ਉਹਨਾਂ ਨੂੰ ਉਲਟਾ ਕਹਿੰਦੇ ਵੀ ਤੁਸੀਂ Canada ਦੇ ਸਿੱਖਾਂ ਦਾ ਜਿਹੜਾ ਆਜ਼ਾਦੀ ਮੰਗਦੇ ਸਿੱਖ ਆ, ਖਾਸ ਖਿਆਲ ਰੱਖੋ। ਸੋ ਹਮੇਸ਼ਾ ਕੁਹਾੜੇ ਤੇ ਦਸਤੇ ਬਣ ਕੇ ਜਿਹੜੇ ਆ ਉਹ ਚੱਲਦੇ ਰਹੇ ਆ। ਪੈਸੇ ਧੇਲੇ ਵਾਲੇ ਪਾਸਿਓਂ ਗੱਲ ਕਰੀਏ, ਉਹਨਾਂ ਨੇ ਬੇਈਮਾਨੀ ਨਹੀਂ ਕੀਤੀ, ਬੜੇ ਇਮਾਨਦਾਰ ਰਹੇ ਆ, ਭ੍ਰਿਸ਼ਟਾਚਾਰ ਨਹੀਂ ਕੀਤਾ, ਪਰ ਆਪਣੇ ਅਹੁਦੇ ਪ੍ਰਤੀ ਇਮਾਨਦਾਰ ਨਹੀਂ ਰਹੇ। ਪ੍ਰਧਾਨ ਮੰਤਰੀ ਹੁੰਦਿਆਂ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਉਹਨਾਂ ਦੀ ਕਮਾਂਡ ਹੇਠ ਕਿਸੇ ਵੀ ਘੱਟ ਗਿਣਤੀ ਦੇ ਨਾਲ ਜ਼ੁਲਮ ਨਾ ਹੁੰਦਾ ਤੇ ਜਿਹਨਾਂ ਦੇ ਨਾਲ ਜ਼ੁਲਮ ਹੋਇਆ ਉਹਨਾਂ ਨੂੰ ਇਨਸਾਫ ਮਿਲਦਾ, ਪਰ ਮਨਮੋਹਨ ਸਿੰਘ ਹੋਣੀ ਆਪਣੀਆਂ ਅੱਖਾਂ ਬੰਦ ਰੱਖੀਆਂ। ਸੋ ਸਿਆਸੀ ਤੌਰ ਦੇ ਉੱਤੇ ਆਪਾਂ ਬੇਸ਼ੱਕ ਕਹਿ ਲਈਏ ਕਿ ਮਨਮੋਹਨ ਸਿੰਘ ਇਮਾਨਦਾਰ ਸੀਗੇ, ਪਰ ਉਹਨਾਂ ਦੀ ਇਮਾਨਦਾਰੀ ਭਾਰਤ ਨਾਲ, ਭਾਰਤੀ ਸਟੇਟ ਨਾਲ ਸੀਗੀ, ਜਿਹੜੀ ਕਿ ਘੱਟ ਗਿਣਤੀਆਂ ਤੇ ਜ਼ੁਲਮ ਕਰਦੀ ਸੀ ਅਤੇ ਖਾਸ ਕਰਕੇ ਉਹਨਾਂ ਦੀ ਆਪਣੀ ਕੌਮ ਸਿੱਖ ਦੇ ਉੱਤੇ, ਕੌਮ ਦੇ ਉੱਤੇ ਉਹਨਾਂ ਨੂੰ ਬਰਬਾਦ ਕਰਨ ਲਈ ਯਤਨਸ਼ੀਲ ਰਹੀ ਆ। ਥੋੜਾ ਸਕਰੀਨਸ਼ਾਟ ਹੈ ਵੀਹ ਸੌ ਦਸ ਦਾ ਆ, ਜਿਹਦੇ ਵਿੱਚ Canada ਆ ਕੇ ਮਨਮੋਹਨ ਸਿੰਘ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ Canada must root out Sikh militancy from its soil. Canada ਨੂੰ ਆਪਣੀ ਜ਼ਮੀਨ ਤੋਂ ਸਿੱਖ ਖਾੜਕੂਵਾਦ ਨੂੰ ਜੜ੍ਹੋਂ ਪੁੱਟਣਾ ਚਾਹੀਦਾ ਆ। ਸੋ ਸਿੱਖਾਂ ਦੀਆਂ ਜੜ੍ਹਾਂ ਦੇ ਵਿੱਚ ਤੇਲ ਦੇਣ ਲਈ ਉਹ ਭਾਰਤ ਵਿੱਚ ਵੀ ਕੰਮ ਕਰਦੇ ਰਹੇ ਅਤੇ Canada ਆ ਕੇ ਵੀ ਉਹੀ ਗੱਲਾਂ ਕਰਦੇ ਰਹੇ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਚੀਨ ਦੀ। ਚੀਨ ਨੇ ਭਾਰਤੀ ਸਰਹੱਦ ਦੇ ਨੇੜੇ ਤਿੱਬਤ ਦੇ ਵਿੱਚ ਬ੍ਰਹਮਪੁੱਤਰ ਨਦੀ ਦੇ ਉੱਤੇ ਇੱਕ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾਉਣ ਦਾ ਐਲਾਨ ਕੀਤਾ, ਜਿਹਦੇ ਉੱਤੇ ਇੱਕ ਸੌ ਸੈਂਤੀ ਅਰਬ ਅਮਰੀਕੀ ਡਾਲਰ ਖਰਚਾ ਆਉਣਾ।
ਸੋ ਇਹ ਖਰਚੇ ਪੱਖੋਂ ਵੀ ਸਭ ਤੋਂ ਵੱਡਾ ਆ ਤੇ ਸਮਰੱਥਾ ਪੱਖੋਂ ਵੀ ਸਭ ਤੋਂ ਵੱਡਾ ਡੈਮ ਹੋਣਾ ਆ। ਬ੍ਰਹਮਪੁੱਤਰ ਜਿਹੜਾ ਨਦੀ ਆ ਜਾਂ ਦਰਿਆ ਆ, ਉਹ ਭਾਰਤ ਦਾ ਸਭ ਤੋਂ ਵੱਡਾ ਦਰਿਆ ਆ। ਬਹੁਤ ਸਾਰੇ ਸੂਬਿਆਂ ਨੂੰ ਇਹ ਸਿੰਜਦਾ ਆ, ਜਾ ਕੇ ਬੰਗਲਾਦੇਸ਼ ਤੱਕ ਜਾ ਕੇ ਇਹ ਸਿੰਚਾਈ ਕਰਦਾ ਆ। ਸੋ ਜੇਕਰ ਚੀਨ ਵੱਲੋਂ ਇਹ ਡੈਮ ਬਣਾ ਲਿਆ ਜਾਂਦਾ, ਜਿਹਦੇ ਵਿੱਚ ਕਿ ਚਾਰ ਕੁ ਸਾਲ ਦੇ ਵਿੱਚ ਉਹਦਾ ਪੂਰਾ ਹੋਣ ਦੀ ਉਮੀਦ ਆ, ਤਾਂ ਸਾਰਾ ਬ੍ਰਹਮਪੁੱਤਰ ਨਦੀ ਦਾ ਪਾਣੀ ਜਿਹੜਾ ਉਹ ਕੰਟਰੋਲ ਕਰ ਲੈਣਗੇ। ਇਸ ਤੋਂ ਪਹਿਲਾਂ ਭਾਰਤ ਦੇ ਕਈ ਹੋਰ ਦਰਿਆਵਾਂ ਦਾ ਪਾਣੀ ਉਹ ਕੰਟਰੋਲ ਕਰ ਚੁੱਕੇ ਆ। ਉਹਨਾਂ ਦੇ ਵਹਾਣ ਮੋੜ ਕੇ ਜਿਹੜੇ ਉਹ ਆਪਣਿਆਂ ਉਹਨਾਂ ਇਲਾਕਿਆਂ ਵੱਲ ਲਿਜਾ ਚੁੱਕੇ ਜਿੱਥੇ ਪਾਣੀ ਦੀ ਘਾਟ ਸੀਗੀ। ਤੇ ਹੁਣ ਇਹ ਜਿਹੜਾ ਪ੍ਰੋਜੈਕਟ ਏਡਾ ਵੱਡਾ ਹੋਣਾ ਆ ਕਿ ਜਿੱਥੇ ਇੱਕ ਤਾਂ ਪਾਣੀ ਰੋਕ ਲਿਆ ਜਾਊਗਾ ਭਾਰਤ ਦਾ, ਦੂਜਾ ਇਸ ਪਾਣੀ ਨੂੰ ਰੋਕ ਕੇ ਕਦੀ ਵੀ ਹਥਿਆਰ ਦੇ ਤੌਰ ਤੇ ਵਰਤਿਆ ਜਾ ਸਕਦਾ ਆ। ਕੋਈ ਗੋਲੀ ਚਲਾਉਣ ਦੀ ਲੋੜ ਨਹੀਂ, ਕੋਈ ਬੰਬ ਚਲਾਉਣ ਦੀ ਲੋੜ ਨਹੀਂ। ਇਹਦੇ ਫਲੱਡ ਗੇਟ ਖੋਲ੍ਹੇ ਜਾਣਗੇ ਤਾਂ ਭਾਰਤ ਦਾ ਅੱਧਾ ਹਿੱਸਾ ਜਿਹੜਾ ਆ ਉਹ ਹੜ੍ਹ ਸਕਦਾ ਆ। ਸੋ ਭਾਰਤ ਵਾਸਤੇ ਇੱਕ ਵੱਡੀ ਚਿੰਤਾ ਵਾਲੀ ਜਿਹੜੀ ਗੱਲ ਹੋਈ ਆ। ਤੇ ਨਾਲ ਹੀ ਕੱਲ੍ਹ ਚੀਨ ਨੇ ਆਪਣੀ ਛੇਵੀਂ ਜਨਰੇਸ਼ਨ ਦੇ ਸਟੈਲਥ ਲੜਾਕੂ ਜਹਾਜ਼ ਵੀ ਲਾਂਚ ਕਰ ਦਿੱਤੇ ਆ। ਇਹਨੂੰ ਲੈ ਕੇ ਵੀ ਭਾਰਤੀ ਫੌਜ ਵਿੱਚ, ਫੌਜੀ ਮਾਹਰਾਂ ਦੇ ਵਿੱਚ ਕਾਫੀ ਚਿੰਤਾ ਪ੍ਰਗਟਾਈ ਜਾ ਰਹੀ ਆ, ਕਿਉਂਕਿ ਜਿਹੜੇ ਉਹਨਾਂ ਨੇ ਜਹਾਜ਼ ਬਣਾਏ ਆ ਉਹ ਚੜ੍ਹਦੇ ਨਹੀਂ ਹੈਗੇ, ਤੇ ਜੇ ਚੜ੍ਹ ਜਾਂਦੇ ਆ ਤਾਂ ਫਿਰ ਉਹ ਡਿੱਗ ਪੈਂਦੇ ਆ, ਤੇ ਇਹਨਾਂ ਦੇ ਮੁਕਾਬਲੇ ਹਜੇ ਉਹ ਬਹੁਤ ਕਹਿ ਲਓ ਵੀ ਦੂਰ ਬੈਠੇ ਆ। ਸੋ ਇਸ ਕਰਕੇ ਅੱਜ ਬਹੁਤ ਸਾਰੇ ਭਾਰਤੀ ਰੱਖਿਆ ਮਾਹਰ ਚਿੰਤਾ ਵੀ ਪ੍ਰਗਟਾ ਰਹੇ ਆ ਤੇ ਆਪਣੀਆਂ ਸਰਕਾਰਾਂ ਨੂੰ ਕੋਸ ਵੀ ਰਹੇ ਆ ਕਿ ਚੀਨ ਕਿੱਥੇ ਦਾ ਕਿੱਥੇ ਪਹੁੰਚ ਗਿਆ। ਆਪਾਂ ਬਰਾਬਰਤਾ ਦੀਆਂ ਗੱਲਾਂ ਉਹਨਾਂ ਦੇ ਨਾਲ ਕਰਦੇ ਆ, ਪਰ ਬਣ ਕੁਛ ਨਹੀਂ ਰਿਹਾ। ਸੋ ਆਪਾਂ ਇੱਥੇ ਹੀ ਪ੍ਰੋਗਰਾਮ ਅੱਜ ਦਾ ਮੁਕਾਉਂਦੇ ਆ ਜੀ। ਕੱਲ੍ਹ ਨੂੰ ਤੇ ਪਰਸੋਂ ਨੂੰ ਫਿਰ ਸ਼ਨੀਚਰ ਐਤਵਾਰ ਆ ਗਿਆ। ਜੀ ਤਾਂ ਬੜਾ ਕਰਦਾ ਹੁੰਦਾ ਵੀ ਛੁੱਟੀਆਂ ਨਾ ਆਉਣ, ਵਿੱਚ ਤੁਹਾਡੇ ਨਾਲ ਰੈਗੂਲਰ ਸਾਂਝ ਪਈ ਰਵੇ, ਗੱਲਾਂ ਬਾਤਾਂ ਹੁੰਦੀਆਂ ਰਹਿਣ, ਵਿਚਾਰਾਂ ਦਾ ਤੇ ਜਾਣਕਾਰੀ ਦਾ ਆਦਾਨ ਪ੍ਰਦਾਨ ਹੁੰਦਾ ਰਵੇ, ਪਰ ਇਹ ਮਜਬੂਰੀਆਂ ਆ, ਛੁੱਟੀਆਂ ਕਰਨੀਆਂ ਪੈਂਦੀਆਂ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।